Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ DBW 327 ਤੇ DBW 327। ਇਹਦਾ ਮਤਲਬ ਇਹ ਹੈ ਬਈ ਇੱਕ DBW 327 ਜਿਹੜੀ ਹੈਗੀ ਆ, ਉਹ ਆਪਾਂ ਰੋਟਾਵੇਟਰ ਨਾਲ ਬੀਜੀ ਆ, ਆਹ ਰੋਟਾਵੇਟਰ ਦੀ ਬਿਜਾਈ ਹੈ। ਤੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਚਰਚਾ ਕੀਤੀ ਸੀ ਸਰਫੇਸ ਸੀਡਰ ਦੀ, DBW 327 ਦੀ। ਇਹਨਾਂ ਦੀ ਟਿਲਰਿੰਗ ਦੋਵਾਂ ਦੀ ਆਪਾਂ ਕੰਪੈਰੀਜ਼ਨ ਦੇਖਦੇ ਹਾਂ, ਦੇਖਾਂਗੇ ਬਈ ਇੱਕ ਕਣਕ ਜਿਹੜੀ ਆਪਾਂ ਰੋਟਾਵੇਟਰ ਤੇ ਦੂਜੀ ਸਰਫੇਸ ਸੀਡਰ ਨਾਲ ਬੀਜੀ ਆ, ਦੋਵਾਂ ਦੇ ਵਿੱਚ ਕਿੰਨਾ ਕੁ ਫਰਕ ਹੈ, ਟਿਲਰਿੰਗ ਦੇ ਵਿੱਚ ਕਿੰਨਾ ਕੁ ਫਰਕ ਹੈ ਤੇ ਹੁਣ ਤੱਕ ਸਰਫੇਸ ਸੀਡਰ ਨਾਲ ਬੀਜੀ ਹੋਈ ਕਣਕ ਕਿੰਨੀ ਕੁ ਕਾਮਯਾਬ ਆ। ਆਹ ਕਣਕ ਵੈਸੇ ਸਰਫੇਸ ਸੀਡਰ ਨਾਲ ਬੀਜੀ ਹੋਈ ਹੈ, DBW 327 B ਹੈ ਤੇ ਇਹ ਦੂਸਰੀ ਨਾਲੋਂ ਕੁਝ ਦਿਨ ਪਛੇਤੀ ਹੈ। ਇਹਦੇ ਵਿੱਚ ਵੀ ਆਪਾਂ ਦੇਖ ਸਕਦੇ ਹਾਂ ਬੜੇ ਮੋਟੇ ਤਣੇ ਨੇ। ਇਹ ਸਰਫੇਸ ਸੀਡਰ ਦੀ ਹੈ। 3, 4, 5, 6, 7, 8, 9, 9 ਟਿੱਲਰ ਨੇ ਇਹਦੇ। ਆਹ ਇੱਧਰ 4 ਨੇ ਤੇ 1, 2, 3, 4, 5, 6, 7 ਆਹ ਨੇ। ਇਹਦੇ ਆਪਾਂ ਦੇਖ ਲਈਏ, 1, 2, 3, 4, 5, 6, 7, 8, 9। ਹਾਲਾਂਕਿ ਹੇਠਾਂ ਦੇਖਣ ਨੂੰ ਜੇ ਆਪਾਂ ਇਹਦੀਆਂ ਜੜ੍ਹਾਂ ਦੇਖੀਏ ਤਾਂ ਇਹ ਉੱਪਰੋਂ ਦਿਖਾਈ ਦੇ ਰਹੀਆਂ ਨੇ, ਉੱਧਰ ਆਪਾਂ ਨੂੰ ਹਲੇ ਦਿਖਾਈ ਦਿੰਦੀਆਂ ਨਹੀਂ।
ਆਹ ਹੈਗੀ ਹੈ ਰੋਟਾਵੇਟਰ ਵਾਲੀ ਕਣਕ, ਇਹਦੇ ਵਿੱਚ ਕਰਚੇ ਵਾਹੇ ਗਏ ਨੇ ਤੇ ਹੁਣ ਆਪਾਂ ਇਹਦੇ ਟਿਲਰਸ ਗਿਣਦੇ ਹਾਂ ਵੀ ਕਿੰਨੇ ਕੁ ਇਹਦੇ ਟਿੱਲਰ ਨੇ।
ਆਹ ਦੇਖੋ, 1, 2, 3, 4, 5, 6, 7, 8, 9, 1, 2, 3, 4, 5, 6, 7, 8। ਇੱਧਰ ਦੇਖ ਲਈਏ ਆਪਾਂ, ਇਹਦੇ ਤਿੰਨ ਕੀ ਨੇ। ਇਹਦੇ ਅੱਗੇ ਦੇਖੀਏ, 1, 2, 3, 4, 5, 6, 7, 8, 9, 10, 11। ਉਧਰ ਵੀ 11 ਸੀ ਵੱਧੋ ਵੱਧ ਤੇ ਇੱਧਰ ਵੀ ਆਪਾਂ ਨੂੰ 11 ਦੇਖਣ ਨੂੰ ਮਿਲੇ ਨੇ। ਤੇ ਆਹ ਵੀ ਅੱਗੇ ਹੋਰ ਦੇਖ ਲਈਏ ਆਪਾਂ, 1, 2, 3, 4, 5, 6, 7, 8, 9 ਤੇ 10। ਇਹਦਾ ਵੀ ਤਣਾ ਮੋਟਾ ਵਧੀਆ। ਤਾਂ ਮੇਰੇ ਕਹਿਣ ਦਾ ਇਹ ਮਤਲਬ ਹੈ ਬਈ 80 ਦਿਨਾਂ ਤੱਕ ਦੋਵੇਂ ਕਣਕਾਂ ਦੇ ਵਿੱਚ ਕੋਈ ਖਾਸ ਫਰਕ ਨਹੀਂ ਹੈਗਾ। ਆਹ ਸਾਰੀ ਕਣਕ ਹੈ ਜਿਹੜੀ ਇਹ ਸਰਫੇਸ ਸੀਡਰ ਦੀ ਬਿਜਾਈ ਦੀ ਹੈ ਆਹ। ਹਾਲਾਂਕਿ ਇਹ ਥੋੜ੍ਹੀ ਜਿਹੀ ਪਛੇਤੀ ਹੈ ਉਹਦੇ ਨਾਲੋਂ, ਤਾਂ ਕਰਕੇ ਇਹਦਾ ਪੱਤਾ ਹਲੇ ਛੋਟਾ ਦਿਖਾਈ ਦੇ ਰਿਹਾ, ਪਰ ਜਿਹੜੀ ਟਿਲਰਿੰਗ ਵਗੈਰਾ ਹੈ ਤੇ ਸਟੈਮ ਦੀ ਜਿਹੜੀ ਜਾਂ ਇਹਦੇ ਤਣੇ ਦੀ ਮੋਟਾਈ ਹੈ, ਉਹ ਬੜੀ ਵਧੀਆ, ਉਹਦੇ ਬਰਾਬਰ ਦੀ ਹੋਈ ਹੈ। ਬਾਕੀ ਅੱਗੇ ਕੰਪੈਰੀਜ਼ਨ ਇਹਨਾਂ ਦਾ ਆਪਾਂ ਹੋਰ ਵੀ ਕਰਦੇ ਰਵਾਂਗੇ, ਦਾਣਿਆਂ ਦਾ, ਬੱਲੀਆਂ ਦੇ ਸਾਈਜ਼ ਦਾ, ਤੇ ਅੰਤ ਦੇ ਵਿੱਚ ਆਪਾਂ ਇਹਦਾ ਕੰਪੈਰੀਜ਼ਨ ਕਰਾਂਗੇ ਕਿੰਨਾ ਝਾੜ ਨਿਕਲਿਆ ਪ੍ਰਤੀ ਮੀਟਰ ਤੇ ਪ੍ਰਤੀ ਏਕੜ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।